ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਆ ਜੀ ਜੱਗਾ ਖਿਲਾਰ ਦੀ ਬਾਅਦ ਚ।
ਲੋ ਜੀ, ਭਿੰਦੇ ਬਾਈ ਕੋਲ ਪਹੁੰਚ ਚੁੱਕੇ, ਪਿੰਡ ਹੈਗਾ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਪੈਂਦਾ ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਨੇ ਕੋਲ ਕੋਈ ਛੇ ਸੱਤ ਲੱਭਾ ਝੋਟੀਆਂ ਮੱਝਾਂ, ਨਾਲ ਇੱਕ ਨੀਲੀ ਵੀ ਲੈ ਕੇ ਆਂਦੀ ਹੈ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਵਧੀਆ ਮਹਾਰਾਜ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰੂ ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ।
ਹੋਰ ਭਿੰਦਾ ਜੀ,
ਵਧੀਆ ਭਾਜੀ, ਠੀਕ ਠਾਕ, ਚੜ੍ਹਦੀ ਕਲਾ।
ਰੌਣਕਾਂ ਲੱਗੀਆਂ, ਨਜ਼ਾਰੇ ਫਤਿਹ।
ਨਜ਼ਾਰੇ ਵੱਜੇ ਆ, ਨਜ਼ਾਰੇ ਵੱਜੇ ਆ। ਸਾਰੀ ਦਿਹਾੜੀ ਗਾਹਕ ਆਉਂਦਾ, ਹੱਸਦੇ ਖੇਡਦੇ ਰਹੀਦਾ, ਕਦੇ ਚਾਹ ਪੀ ਦੀ, ਕਦੇ ਕੁਝ ਕਦੇ ਕੁਝ ਹੈ, ਕੋਈ ਆ ਗਿਆ ਕੋਈ ਤੁਰ ਗਿਆ, ਕਦੇ ਅਸੀਂ ਚੱਲ ਗਏ, ਨੇ ਉਹ ਮੈਂ ਤਾਂ ਕੋਈ ਚੁੱਕਦੀ, ਤੇ ਸਾਰੀ ਦਿਹਾੜੀ ਇਹੋ ਕੰਮ ਚੱਲਣਾ।
ਹਾਂ ਬਸ ਚੰਗਾ ਸੋਹਣਾ ਕੰਮ ਆ, ਆਰੇ ਲੱਗੇ ਆ, ਨਾਲੇ ਕਮਾਈ ਆ ਕਿ ਨਹੀਂ?
ਵਧੀਆ ਵਧੀਆ ਵੀਰ ਜੀ ਵਧੀਆ। ਨਹੀਂ ਯਾਰ ਬਿਲਕੁਲ ਜੀ, ਕਮਾਈ ਵੀ ਕਰੀਦੀ ਆ, ਆਪਣਾ ਕੰਮ ਕਰੀਦਾ, ਆਰੇ ਲੱਗੇ ਵੇਲਿਆਂ ਕੀ ਕਰਨਾ, ਧੰਦਾ ਵਾ ਹਰ ਇੱਕ ਬੰਦੇ ਦਾ।
ਹਾਂ, ਕੰਮ ਆਪਣਾ ਰੁਜ਼ਗਾਰ ਆ, ਧੰਦਾ ਆਪਣਾ। ਹਾਂ ਬਿਲਕੁਲ। ਅੱਜ ਫਿਰ
ਤੇ ਅੱਜ ਸੰਦੀਪ ਸਿੰਘ ਮਈਆਂ ਛੇ ਹੈਗੀਆਂ ਆਪਣੇ ਕੋਲ, ਦੋ ਕੁ ਗਾਵਾਂ ਵਾ, ਸੱਤ ਅੱਠ ਪਸ਼ੂ ਹੈਗੇ ਆ।
ਠੀਕ ਆ, ਠੀਕ ਆ, ਚਲੋ ਕਰੀ ਸ਼ੁਰੂ, ਆ ਜਾਓ।
ਹਾਂਜੀ
ਲੈ ਵੀ ਸ਼ੰਭੂ, ਨੇੜੇ ਲਿਆ ਕਰਾਂ ਕੈਮਰਾ ਤੇ ਵਿਖਾ ਦੇਗਾ ਲੇਵਾ। ਹੁਣ ਹੁਣ ਤੁਹਾਨੂੰ ਆਪ ਹੀ ਦਿਖੀ ਜਾਂਦਾ ਹੁਣ ਇਹ ਕੀ ਕਹੀ ਆ।
ਹਾਂਜੀ, ਸੂਈ ਆ ਮੈਂ ਵੱਡੀ, ਇੱਕ ਵੱਡੀਆਂ ਹੁੰਦੀਆਂ ਮਈਆਂ, ਹੁਣ ਕਹਿਣ ਦਾ ਨਹੀਂ ਫਾਇਦਾ ਕੋਈ ਵੱਡੀ ਦਾ, ਠੀਕ ਹੈ ਨਾ ਗੱਲ?
ਹਾਂ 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 ਹਾਂ
ਜੇ ਕਹਿ ਕੇ ਦੱਸੀ ਵੱਡੀ ਮਈ ਤੇ ਕੀ ਫਾਇਦਾ।
ਭਿੰਦਾ ਜੀ ਦੁੱਧ ਕਿੰਨਾ?
ਸੰਦੀਪ ਸਿੰਘ ਅੱਜ ਮਈ ਨੂੰ ਸੂਈ ਨੂੰ ਪੰਜਵਾਂ ਦਿਨ ਹੋਇਆ ਵਾ। ਅਮਨ ਨੇ ਬੱਚਾ ਠਾਲ ਦੇ ਨਾੜੂ ਨਾਲ, ਕੱਟਾ ਵਾ, ਮੈਂ ਬੱਚਾ ਠਾਲ ਦੇ ਆ, ਗਿੱਲਾ ਨਾੜੂ ਆ,
ਹੂੰ ਖੱਟਾ। ਹੂੰ ਲੈ ਸ਼ੰਭੂ, ਇਹ ਵਿਖਾ ਲੈ ਇਹਦੇ।
ਵੇਖ ਲਓ।
ਠੀਕ ਆ, ਚਲੋ।
ਸੰਦੀਪ ਸਿੰਘ ਵੀਹ ਕਿਲੋ ਮਈ ਨੇ ਦੁੱਧ ਦਿੱਤਾ ਈ।
ਅੱਛਾ ਹਾਂਜੀ, ਹਾਂ
ਇੱਧਰ ਵੇਖ, ਹੁਣ ਜਿਹੜਾ ਅਜੇ ਇੱਕ ਤੇ ਦੁੱਧ ਹੁੰਦਾ ਨਾ, ਪੰਜਵੇਂ ਦਿਨ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਹੀ, ਪੰਦਰਾਂ ਕਿਲੋ ਤੇ ਮੱਝ ਵੇਖ ਲਾ, ਇਹਨੂੰ ਵੱਡੀ ਛੋਟੀ ਮੈਂ ਨਹੀਂ ਹੁਣ ਕੋਈ ਕਹਿਣਾ ਇਹਨੂੰ, ਆਪੇ ਵੇਖ ਲਓ ਵੀ ਮੈਂ ਕਿੱਡੀ ਵੱਡੀ ਆ।
ਹੂੰ ਪੰਦਰਾਂ ਕਿਲੋ ਲੈ ਵੇ।
ਮੈਂ ਵੇਖੋ
ਨਹੀਂ ਠੀਕ ਆ,
ਵੇਖ ਮੈਂ ਵੀ ਸੰਦੀਪ ਸਿੰਘ।
ਠੀਕ ਆ ਫਿਰ ਬਾਈ ਜੀ, ਪਤਾ ਲੱਗਦਾ ਮੈਂ ਫਿਰ
ਹਾਂਜੀ
ਬਾਈ ਜੀ ਪਤਾ ਲੱਗਦਾ ਕਿ ਮੱਝ ਆ।
ਸੰਦੀਪ ਸਿੰਘ, ਜਿਹਨੇ ਦੁੱਧ ਕੱਢਣਾ ਨਾ ਇਹੋ ਜਿਹੀਆਂ ਮਈਆਂ, ਇਹ ਜਿੱਤੋਂ ਲਈ ਆ ਨਾ, ਵੀਹ ਕਿਲੋ ਮੈਂ ਨੇ ਦੁੱਧ ਦਿੱਤਾ ਵੀਹ ਕਿਲੋ।
ਹੂੰ
ਵੇਖ ਸੰਦੀਪ ਸਿੰਘ ਮੈਂ ਕਾਗਜ਼ ਵਰਗੀ ਸੰਦੀਪ ਸਿੰਘ ਮਹੀਂ ਦੀ ਚਮੜੀ ਪਤਲੀ ਆ।
ਨਹੀਂ ਠੀਕ ਆ, ਕਾ ਕਾਗਜ਼ ਕਾਗਜ਼ ਵਰਗੀ ਆ।
ਸੰਦੀਪ ਸਿੰਘ ਬਾਲਟੀ ਨੂੰ ਤੇ ਖੰਗਣੀ ਨਹੀਂ ਦਿੰਦੀ, ਤੇ ਬਾਲਟੀ ਤੇ ਆਂਦੀ ਆ ਵੀ ਬਸ ਤੂੰ ਹੁਣ ਚੱਲ ਪਰਾਂ ਭਰਤੀ ਮੈਂ।
ਬਿਲਕੁਲ ਬਿਲਕੁਲ। ਲੈ ਪਿੰਦਾ ਜੀ ਬੋਲੋ।
ਹਾਂ ਜਿੱਦਾਂ ਸੰਦੀਪ ਸੰਦੀਪ ਭਾਜੀ ਇਹ ਮਹੀਂ ਪੂਰੇ ਦੁੱਧ ਤੇ ਚੜੀ ਨਾ, ਵੰਡ ਪੱਠਾ ਖਾ ਕੇ ਪੂਰਾ, ਕਿਉਂਕਿ ਜੇ ਆਖੇ ਵੀ ਹੁਣ ਦੋ ਤਿੰਨ ਕਿਲੋ ਵੰਡ ਵੇ ਸੰਦੀਪ ਸਿੰਘ ਮੈਂ ਨੇ ਥਣ ਕੱਢਿਆ, ਵੇ ਮੈਂ ਨੇ ਥਣ ਕੱਢਿਆ,
ਹੂੰ ਨਹੀਂ ਨਹੀਂ ਨਹੀਂ, ਇਹੋ ਜਿਹੇ ਘੱਟੋ ਅੱਠ ਦਸ ਕਿਲੋ ਵੰਡ ਚਾਹੀਦਾ, ਦਸ ਕਿਲੋ।
ਚਵਾਈ ਵੀ ਬੜੀ ਮੈਂ ਨੂੰ ਲੱਗੀ।
ਹਾਂ ਠੀਕ ਆ, ਬਸ ਠੀਕ ਆ।
ਦਸ ਕਿਲੋ ਮੈਨੂੰ ਵੰਡ ਚਾਹੀਦਾ ਵਾ, ਵੀਹ ਕਿਲੋ ਦੁੱਧ ਦੇਣਾ ਮਹੀਂ ਨੇ, ਪੰਦਰਾਂ ਕਿਲੋ ਸੰਦੀਪ ਸਿੰਘ ਕੰਡੇ ਚਾੜਵਾਂ ਦੁੱਧ ਵਾ ਮਹੀਂ ਥੱਲੇ, ਕੋਈ ਥਣ ਨਹੀਂ ਵੱਧ ਘੱਟ, ਕੋਈ ਭੂਰ ਛਟਾ ਨਹੀਂ, ਕੋਈ ਦੋਹਰੇ ਨਹੀਂ ਮਹੀਂ ਆਏਗੀ।
ਹਾਂ
ਵੇਖ ਲਾ ਕਿੱਡੀ ਫੁੱਲ ਸਾਈਜ਼ ਵਾ, ਇਹ ਤੋਂ ਮੱਕਿਓਂ ਬਣਾ ਜਾੜੀ ਆ, ਫੁੱਲ ਸਾਈਜ਼ ਸੰਦੀਪ ਸਿੰਘ ਵੱਡੀ ਆ। ਵੇਖ ਮੈਂ ਨੇ ਥਣ ਬਣਾਇਆ ਸੰਦੀਪ ਸਿੰਘ, ਵੇਖ
ਹੂੰ ਹਾਂਜੀ ਬਾਈ ਜੀ,
ਬੱਚਾ ਲਾਇਆ ਸੀ ਮੈਨੂੰ, ਵੇਖ ਸੰਦੀਪ ਸਿੰਘ ਹੈ ਕਿ ਨਹੀਂ? ਮੈਂ ਹਜੇ ਤੇ ਸੰਦੀਪ ਸਿੰਘ ਦੋ ਤੇ ਮੈਂ ਹੀ ਜਾਣੀ ਆ।
ਬਿਲਕੁਲ ਬਿਲਕੁਲ ਬੋਲੋ ਜੀ।
ਕਿੰਨੇ ਦੀ ਮੈਂ ਦੇ ਦਈਏ?
ਮੈਂ ਦੇਖਾਂ ਮੈਂ ਕੀ ਕਹਾਂ।
ਹੈਂ ਮੈਂ ਤੇ ਸੰਦੀਪ ਸਿੰਘ ਜੇ ਕਿਤੇ ਆ ਸਿੰਗ ਦਾ ਖੋਫ ਨਾ ਟੁੱਟਾ ਹੁੰਦਾ ਤੇ ਢਾਈ ਢਾਈ ਲੱਖ ਰੁਪਈਆ ਕਰਾਉਂਦੀ ਸੀ।
ਹਾਂ
ਹੁਣ ਆਪਾਂ ਲੈਣ ਦੇਣ ਵਾਲਾ ਜਾਇਜ਼ ਰੇਟ ਕਰਨਾ, ਵੇਚਣੀ ਆ, ਰੱਖਣੀ ਨੀ ਗੀ।
ਹੂੰ ਹੂੰ
ਡੇਢ ਦੀ ਦੇ ਦਈਏ ਕਿ ਹਜੇ ਵੀ ਘੱਟ ਕਰੀਏ? ਉੱਡਣ ਵਾਲੇ ਰੇਟ ਕਰਨੇ ਆ।
ਬਸ ਐ ਹੀ ਜਾਵੇ ਐ।
ਇੱਕ ਤੀਹ ਦੀ ਮਹੀਂ ਦੇ ਦਾਂਗੇ।
ਨਹੀਂ ਠੀਕ ਆ,
ਆਹ ਇੱਕ ਤੀਹ ਦੀ ਮਹੀਂ ਦੇ ਦਾਂਗੇ ਸੰਦੀਪ ਸਿੰਘ। ਇਹ ਕੋਈ ਆਖੇ ਨਾ ਵੀ ਛੋਟੀ ਆ, ਬਾਹਲੀ ਵੱਡੀ ਮਹੀਂ ਆ, ਕਿਉਂ ਮੇਰਾ ਕੱਦ ਬੜਾ ਛੋਟਾ ਜਿਹਾ ਨਹੀਂ, ਫੇਰ ਵੀ ਵੇਖ ਲੈ ਕਿੱਡੀ ਮੈਂ।
ਨਹੀਂ ਵੱਡੀ ਮੈਂ ਵਾ। ਹਾਂ ਆ ਹਾਂ
ਜਿਹੜੀ ਨਿੱਕੀ ਜਿਹੀ ਹੁੰਦੀ ਆ ਉਹ ਤੇ ਮੇਰੇ ਲਾਗੇ ਇੰਨੀ ਕੁ ਜਾਪਦੀ ਆ।
ਇਹ ਇਹ ਇਹਨੂੰ ਇਹ ਪਿੰਡ ਦੇ ਧੀਮਾਨ ਵਾਲੇ ਜਦੋਂ।
ਦੋ ਹਜ਼ਾਰ ਦੀ ਹੋਰ ਛੋਟ। ਪਰ ਅੱਜ ਮਹੀਂ ਕੋ ਪੰਦਰਾਂ ਕਿਲੋ ਲਲਕਾਰ ਕੇ ਦੁੱਧ ਵਾ, ਐਦਾਂ ਹੀ ਕੋਈ ਮਹੀਂ ਲੈ ਜੇ।
ਚਲੋ
ਆਹ ਹੀ ਬੱਚਾ ਮਹੀਂ ਦਾ ਹਜੇ ਪੰਜਵੇਂ ਦਿਨ ਦਾ। ਨੀਲੀ ਮਹੀਂ ਵਿਖਾ ਲਓ ਕੱਢ ਕੇ, ਡਾਇਮੰਡ ਸਾਹ ਦਾ ਮਗਰੇ ਦੇ ਬੱਚਾ ਹੀ ਕੱਟੀ।
ਖੋਲੋ ਖੋਲੋ ਜੀ ਖੋਲੋ। ਲੈ ਵੀ ਤੇ
ਇਹ ਸੰਦੀਪ ਸਿੰਘ ਦੇ ਕੱਟੀ ਪੰਦਰਾਂ ਕਿਲੋ ਕੰਡੇ ਲੀਟਰ ਮਾਰਵਾ ਦੁੱਧ ਸੀ, ਪੰਦਰਾਂ ਕਿਲੋ ਹਟ
ਅੱਛਾ ਉਹ ਕਲਮੇ ਚੱਲ ਚਲ ਲੈ ਵੀ ਜੰਬੂ ਤੋੜ ਕਰ ਦਿਖਾ ਵੀ ਬਾਈ ਜੀ।
ਪੰਦਰਾਂ ਕਿਲੋ ਪੰਦਰਾਂ ਕਿਲੋ ਕੰਡੇ ਚਾੜਵਾ
ਹੁਣ ਇਸ ਟਾਈਮ ਨਹੀਂ ਠੀਕ, ਪੂਰੀ ਜ਼ਬਰਦਸਤ ਆ ਮੈਂ। ਨਹੀਂ ਬਹੁਤ ਜ਼ਬਰਦਸਤ ਮੈਂ
ਕੀ ਮੈਂ ਪਰ
ਐ ਐਂਡੀ ਹੈ ਜੀ, ਐਂਡੀ ਹੈ।
ਖੋਲ ਦੇਣਾ ਸੰਦੀਪ ਸਿੰਘ ਦੀ ਸ਼ੰਭੂ ਇਹਦੀ ਕੱਟੀ ਤੇ ਮਾਰ ਕੇ ਆਈ ਧਿਆਨ, ਪਿਓਰ ਨੀਲੀ ਰਾਵੀ ਦੀ।
ਠੀਕ ਹੈ ਬਾਈ ਜੀ, ਫਿਰ ਪਤਾ ਲੱਗਦਾ। ਲੈ ਸ਼ੰਭੂ ਕੱਟੀ ਵਿਖਾ, ਡਾਇਮੰਡ ਦੀ ਆ।
ਆਹੋ ਪਿਓਰ ਪੰਦਰਾਂ ਕਿਲੋ ਲਲਕਾਰ ਕੇ ਦੁੱਧ ਮਹੀਂ ਦੇ ਥੱਲੇ ਆ, ਪਿਓਰ ਨੀਲੀ ਦੀ ਆ।
ਚਲੋ ਹਾਂਜੀ ਬਿੰਦਾ ਜੀ।
ਸੰਦੀਪ ਲਲਕਾਰ ਕੇ ਮਹੀਂ ਦਿੱਤੀ ਪੰਦਰਾਂ ਕਿਲੋ ਦੇ, ਕਿ ਪਾਈਆ ਵੀ ਘੱਟ ਜੇ ਤੇ ਮੈਂ ਸਾਡੀ ਆ, ਪਰ ਮਹੀਂ ਅਸੀਂ ਵੇਚਤੀ ਆ।
ਅੱਛਾ
ਸ਼ਿਕਾਰ ਮਾਸ਼ੀਆਂ ਦੇ ਬੰਦਿਆਂ ਨੇ ਮਹੀਂ ਲੱਲੀ ਆ, ਰੁਪਈਏ ਵੀ ਦੇ ਗਏ ਆ।
ਚਲੋ ਘਰ ਵਾਲੇ ਲੈ ਲਈ ਬੰਦੇ ਨੇ।
ਨਵਾਲੀ ਧਵਾਲੀ ਮਹੀਂ, ਸਿਰਫ ਗੱਡੀ ਵਾਲਾ ਨਹੀਂ ਆਇਆ, ਮਹੀਂ ਚੱਲੀ ਆ। ਕਿਉਂ ਵੀਰ ਖਰਾਬ ਨਹੀਂ ਕਿਸੇ ਨੂੰ ਕਰਨਾ, ਮਹੀਂ ਵੇਚ ਕੇ ਮੈਂ ਰੇਟ ਪਾ ਦਾਂ।
ਨਹੀਂ ਨਹੀਂ ਠੀਕ ਆ,
ਮਹੀਂ ਇੱਕ ਲੱਖ ਚਾਲੀ ਹਜ਼ਾਰ ਦੀ ਵੇਚੀ ਆ, ਇੱਕ ਚਾਲੀ ਦੀ ਵੇਚਤੀ ਆ।
ਨਹੀਂ ਠੀਕ ਆ, ਚਲੋ। ਇਹ ਗੱਬਣਾ
ਇਹ ਝੋਟੀ ਸੰਦੀਪ ਸਿੰਘ ਗੱਭਣੀ,
ਹੂੰ
ਬੇਸ ਚੀਜ਼ ਕੀ ਆ ਝੋਟੀ, ਤਸਵੀਰ ਹੈਗੇ ਮੰਨੇ ਫੜ ਓਏ, ਉਹ ਫੜ ਕੱਟੀ ਕੱਟੀ ਵੇਖ ਚੀਜ਼ ਸੰਦੀਪ ਸਿੰਘ, ਚੀਜ਼ਾਂ ਵੇਖ ਅੱਜ
ਇਹ ਗੱਬਣਾ ਮੰਨਿਆ ਫੜ, ਉਹ ਫੜ, ਕਿਉਂ ਡਰੀ ਜਾਂਦਾ ਮੰਨਿਆ, ਕਮਾਲ ਆ ਦੱਸ ਵੇਖ ਤੂੰ ਝੋਟੀ। ਵਾਹ ਜੀ ਵਾਹ, ਠੀਕ ਆ।
ਵੇਖ ਸੰਦੀਪ ਸਿੰਘ ਝੋਟੀ ਕੋਕੇ ਜਿਹੜੇ ਕੁੜੀ ਹੋਈ, ਇੱਕ ਰੰਗ ਕਾਲੀ, ਵਾਲ ਨਹੀਂ ਝੋਟੀ ਚ ਚਿੱਟਾ।
ਨਿੱਕਾ ਸਿੰਗ ਹਨਾ, ਵਾਹ ਜੀ ਵਾਹ।
ਸੰਦੀਪ ਕੱਟੀ ਹੈ ਕਿ ਨਹੀਂ?
ਹੂੰ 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 ਠੀਕ ਆ, ਬੋਲੋ।
ਥਣਾ ਦੀ ਭਾਰ ਦੀ ਮੇਰੀ ਗਰੰਟੀ। ਪਹਿਲਣ ਕੱਟੀ ਨੇ ਦੁੱਧ ਦਿੱਤਾ ਬਾਰਾਂ ਕਿਲੋ। ਵੇਖੋ ਇੱਕ ਵਾਲ ਨਹੀਂ ਝੋਟੀ ਦਾ ਚਿੱਟਾ ਸੰਦੀਪ, ਇੱਕ ਵਾਲ ਵੀ।
ਵੇਖੋ ਜੈਡ ਬਲੈਕ, Z black, Z.
ਹਜੇ ਦਿਨ ਪੰਜ ਛੇ ਲੈ ਜੂ।
ਹਾਂਜੀ
ਝੋਟੀ ਦੇ ਆਂਦੀ ਮੈਂ ਇੱਕ ਤੀਹ ਪੈਂਤੀ ਦੀ ਆ, ਇੱਕ ਵੀਹ ਦੀ ਦੇਣੀ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਕੱਟੀ ਦੇਣੀ ਆ।
ਹੂੰ
ਪਰ ਝੋਟੀ ਵੇਖ ਲੈ ਕੀ ਚੀਜ਼ ਆ, ਝੋਟੀ ਜਿਹਨੂੰ ਕਹਿੰਦੇ ਭਾਵੇਂ ਮੂੰਹ 'ਚ ਹੱਥ ਪਾ ਕੇ ਤੇ ਬੈਠਾ ਰਹੇ, ਭਾਵੇਂ ਮੂੰਹ 'ਚ ਹੱਥ ਪਾ ਕੇ ਬੈਠਾ ਰਹੇ।
ਹੂੰ ਆ ਕੋਈ ਚੱਕਰ ਹੀ ਕੋਈ ਨਹੀਂ ਆ। ਠੀਕ ਆ, ਚਲੋ ਇੱਕ ਅਠਾਰਾਂ,
ਦੋ ਹਜ਼ਾਰ ਹੋਰ ਛੋਟ ਕਰ ਦਾਂਗੇ। ਆਹ ਇੱਕ ਅਠਾਰਾਂ ਦੇ ਦਾਂਗੇ, ਹੋਰ ਆਏ ਗਏ ਦਾ ਮਾਣ ਕਰ ਦਾਂਗੇ
ਚਲੋ ਪੰਦਰਾਂ ਹੀ ਜਾਣ ਦੋ ਯਾਰ, ਵੇਖੀ ਜਾਊਗੀ ਐਵੇਂ ਕੀ ਕਹਿ।
ਯਾਰ, ਪੰਦਰਾਂ ਦੀ ਦੇ ਦਾਂਗੇ।
ਚਲ ਜਾਣ ਦੋ ਪੰਦਰਾਂ ਚ ਸਿਰਫ ਦੋ ਸੌ ਬਸ।
ਪੰ ਹਾਂ ਉਹ ਚੋਂ ਛੋਟ ਹੋਣੀ ਆ। ਹੁਣ ਵੇਖ ਲਓ, ਕਈ ਮੁੜ ਕੇ ਕਹਿ ਦਿੰਦੇ ਖੁਰੇ ਨਾ ਨਾ ਮਈਆਂ ਵੇਚੀਆਂ, ਜਿਹੜੀ ਆਪਾਂ ਵੇਚੀ ਆ ਉਹਦਾ ਰੇਟ ਆ, ਸਾਰੇ ਬੰਦੇ ਪੇਮੈਂਟ ਪਾ ਗਏ ਆ।
ਨਹੀਂ ਨਹੀਂ ਠੀਕ, ਇਹ ਨਾ ਬਾਜੀ ਸਿਰ ਤੇ ਤੁਹਾਡੀ
ਇਹ ਮੁੰਡੇ ਦੇ ਹੁੰਦਿਆਂ ਹੀ ਇੱਕ ਚਾਲੀ ਦੀ ਮੈਂ ਵੇਚੀ, ਇੱਕ ਚਾਲੀ ਖਾਤੇ 'ਚ ਪਾ ਗਏ ਆ, ਉਹਨਾਂ ਨੂੰ ਚੱਲੀ ਆ ਮੈਂ।
ਬਸ ਠੀਕ। ਚਲੋ ਆਹਾ ਜੀ।
ਆ ਝੋਟੀ ਤੋਕੜ ਜੋ, ਦੁੱਧ ਪੰਜ ਕਿਲੋ, ਸੰਗਰਾਂਦ ਵਾਲੇ ਦਿਨ ਦੀ ਬਣੀ ਆ, ਐਸੇ ਸੰਗਰਾਂਦ ਵਾਲੇ ਦਿਨ ਦੀ ਬਣੀ ਆ, ਪਤਾ ਨਹੀਂ ਨਿਕਲੇ ਚਾਹੇ ਨਾ ਨਿਕਲੇ, ਉਹਦੀ ਕੋਈ ਗਰੰਟੀ ਨਹੀਂ।
ਅੱਛਾ, ਕੱਲੀ ਤੋਕੜ, ਠੀਕ ਆ। ਹਾਂ ਹੂੰ ਆਪਾਂ ਨੂੰ ਪਤਾ ਨਹੀਂ।
ਗਾੜੀ ਕਿਸੇ ਦੀ ਕਿਸਮਤ। ਉਦੋਂ ਅਸੀਂ ਮਹੀਂ ਘਰ ਵਾਲੀ ਪਾਈ ਸੀ ਨਾ, ਇੱਕ ਮਹੀਨੇ ਤਿੰਨਾਂ ਦਿਨਾਂ ਦੀ ਬਣੀ, ਅੱਜ ਉਹਨੂੰ ਸਤਾਰਾਂ ਅਠਾਰਾਂ ਦਿਨ ਹੋਏ ਖੜੀ, ਚੈੱਕ ਕਰਾਤੀ, ਉਹਨਾਂ ਨਿਕਲ ਆਈ।
ਹੂੰ ਤੋਰੋ
ਪੰਜ ਕਿਲੋ ਦੁੱਧ ਮਹੀਂ ਥੱਲੇ। ਸੀਲ ਸੰਦੀਪ ਸਿੰਘ ਇੰਨੀ ਆ ਵੀ ਪੈਰੋਂ ਪੈਰ ਨਹੀਂ ਚੁੱਕੂਗੀ।
ਲੈ ਵੀ ਸ਼ੰਭੂ, ਦਿਖਾ ਦੇ ਕਰਾਂ ਦੇ ਵੀ ਪੰਜ ਕਿਲੋ ਦੁੱਧ ਆ ਤੇ ਗਾਂ ਤੁਹਾਡੀ ਕਿਸਮਤ ਆ ਨਾ ਬਾਈ ਜੀ।
ਝੋਟੀ ਬਹੁਤ ਚੰਗੀ। ਹਾਂ
ਹਾਂ ਚੰਗੀ ਮੈਂ ਵਾਂ ਤੇ ਗਾਂ ਬਸ ਨਜ਼ਾਰੇ ਲਓਗੇ। ਆ ਜਾਓ ਜੀ, ਆ ਜਾਓ।
ਖਰਾ ਸੋਨਾ ਵਾ, ਡਬਲ ਰੁਪਈਏ ਕਰਨ ਵਾਲੀ ਆ, ਕਿਤੇ ਝੋਟੀ ਇੰਨੀ ਸੀਲ ਠੰਡੀ ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ ਮੈਂ ਭਿੰਦਾ ਜੀ,
ਵੇਖ ਲਓ ਕਿੰਨੇ ਦੀ ਦੇਈਏ ਝੋਟੀ ਤੇ ਗਾਂ ਪਚਾਸੀ ਨੱਬੇ ਹਜ਼ਾਰ ਲੱਖ ਦੀ ਵਿਕਣ ਵਾਲੀ, ਪਿਓਰ ਕਾਲੀ ਆ।
ਦੱਸੋ ਫਿਰ। ਹੂੰ
ਸਿਫਤਾਂ ਇਹ ਚ ਵੀ ਸੰਦੀਪ ਸਿੰਘ ਬੜੀਆਂ ਹੀ। ਵੇਖੀ ਓਏ, ਇੱਕ ਤੇ ਹੁੰਦਾ ਨਾ ਆ ਕੋਈ ਪਹਾੜਾ ਵੰਡ ਨਹੀਂ ਨਾ ਪਾਇਆ, ਇਦਾਂ ਇਹਦੇ ਥੱਲੇ ਬਹਿ ਕੇ ਨਾ ਇਦਾਂ ਚੋਣੀ ਆ ਐਵੇਂ।
ਹੂੰ ਹੂੰ ਹੂੰ
ਸਿਰਫ ਪੰਜਤਾਲੀ ਹਜ਼ਾਰ ਦੀ, ਸਿਰਫ ਪੰਤਾਲੀ ਹਜ਼ਾਰ ਦੀ।
ਚਲੋ ਜਾਂ ਸਿਰਫ ਪੰਤਾਲੀ ਹੈ, ਚੱਲਣ ਦੋ।
ਹਾਂ
ਆ ਜਾਓ ਕਰਾਂ ਦੀ। ਆ ਗੱਬੜ
ਇਹ ਸੂਈਆਂ ਮਈਆਂ ਤਾਜ਼ੀਆਂ, ਨਾੜੂ ਬੱਚੇ, ਬੱਚੇ ਅੰਦਰੋਂ ਅੰਦਰੋਂ ਕੱਢਣ ਵਾਲੇ ਆ।
ਲੈ ਮਿੰਦਾ, ਖੋਲ ਖੋਲ ਇਹਨੂੰ, ਲੈ ਵਿਖਾ ਸ਼ੰਭੂ ਨੇੜੇ ਹੋ ਕੇ। ਦੁੱਧ ਵਾਲੀ ਮੈਂ ਪੂਰੀ ਬਿਲਕੁਲ ਤਾਜੀ। ਆ ਜਾ ਮਿੰਦਿਆ,
ਆ ਜਾ ਆ ਜਾ। ਦੁੱਧ ਹੈਗਾ ਗਿਆਰਾਂ ਸਾਢੇ ਗਿਆਰਾਂ ਕਿਲੋ, ਦੁੱਧ ਹੈਗਾ ਗਿਆਰਾਂ ਸਾਢੇ ਗਿਆਰਾਂ ਕਿਲੋ, ਦਸ ਕਿਲੋ ਕੰਡੇ ਚਾੜਵਾਂ ਦੁੱਧ ਮਹੀਂ ਥੱਲੇ, ਕੋਈ ਪੂਰ ਛਟਾ ਨਹੀਂ।
ਮੰਨਾ ਕਿ ਮਿੰਦਾ? ਮੰਨਾ ਹੈ। ਹੂੰ ਅੱਛਾ ਖੋਲੋ, ਕੋਈ ਪੂਰ ਛੱਟਣ ਚੱਲਣ ਲੱਗ।
ਦਸ ਕਿਲੋ ਤਾਂ ਸੂਈ ਐਨੂੰ ਨਹੀਂ ਜਾਣੀ, ਐਨੂੰ ਜਾਣੀ।
ਹੂੰ ਆਹਾ
ਹਾਂ ਐਉਂ ਨਹੀਂ ਹੋਊਗੀ, ਐਉਂ ਹੋਊਗੀ।
ਆਹਾ ਠੀਕ।
ਦਸ ਕਿਲੋ ਪੂਰਾ ਸੂਈ ਨੂੰ ਇਹ ਹੋਣਗੇ ਸੱਤ ਜਾਂ ਅੱਠ ਦਿਨ ਮਗਰ ਕਟਾ।
ਹਾਂ ਕੱਟਾ ਮਗਰ ਤੋਰ ਕਰਾਂ ਦੇ।
ਹਾਂ ਉਹ ਅੰਦਰੋਂ ਬੱਚੇ ਨਹੀਂ ਕੱਢੇ। ਵੇਖੋ ਮੈਂ
ਆ ਜਾ ਵੀ ਚੰਗੀ ਮੈਂ ਹਨਾ ਦੁੱਧ ਵਾਲੇ ਦੁੱਧ ਦੁੱਧ।
ਮੈਂ ਸੰਦੀਪ ਸਿੰਘ ਦੁੱਧ ਵਾਲੀ ਮੈਂ, ਜਦੋਂ ਪਸਮ ਦੀ ਐਡਾ ਐਡਾ ਥਣ ਕਰਦੀ ਮੈਂ।
ਇਹਦਾ ਮੁੱਲ
ਮੁੱਲ ਮੈਂ ਤਾਂ ਬਿਲਕੁਲ ਜਾਇਜ਼। ਕਾਲੀ ਵੱਡੀ ਮਹੀਂ ਆ, ਕੰਡੇ ਚਾੜਵਾਂ ਦਸ ਕਿਲੋ ਹੁਣ ਦੁੱਧ ਵਾ, ਸੱਤਵਾਂ ਕਿ ਅੱਠਵੇਂ ਦਿਨ ਦੀ ਮੈਂ ਸੂਈ ਆ। ਕਿਤੇ ਜਦੋਂ ਪਸਮ ਦੀ ਆ ਰੰਗ ਭਾਗ ਹੋਰ ਲਾ ਦਿੰਦੀ ਮਹੀਂ। ਮੁੱਲ ਇਹਦਾ ਹੈਗਾ ਨੱਬੇ ਹਜ਼ਾਰ, ਲੱਖ ਮੰਗ ਲਾ, ਨੱਬੇ ਮੰਗ ਲਾ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਦੀ,
ਚਲ ਦੋ ਹੋਰ ਛੋਟ ਕਰ ਦਾਂਗੇ, ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ, ਦਸ ਕਿਲੋ ਤੋਂ ਦੁੱਧ ਪਾਰ ਹੋਊਗਾ।
ਅਠੱਤਰ ਆ। ਚੱਲਣ ਦੇ ਚੱਲਣ ਦੇ। ਤਾਂ ਵੇਲੇ ਹੁਣ ਇਹੋ ਜਿਹੀ ਮਈਆਂ ਅਠੱਤਰ ਹਜ਼ਾਰ ਦੀਆਂ ਤਾਜ਼ੀਆਂ ਮਈਆਂ ਨਜ਼ਾਰੇ ਲੈਣਗੇ।
ਹਾਂਜੀ ਤਾਜੀ ਸੂਈ, ਨਾੜੂ ਨਾੜੂ ਬੱਚਾ, ਨਾੜੂ ਬੱਚਾ, ਇਹ ਨਹੀਂ ਵੀ ਬੱਚਾ ਮਹੀਨੇ ਦਾ ਹੋਊਗਾ, ਵੀਹਾਂ ਦਿਨਾਂ ਦਾ ਹੋਊਗਾ, ਅੱਠਾਂ ਦਿਨਾਂ ਦਾ ਬੱਚਾ ਹੋਊਗਾ।
ਨਾੜੂ ਕਿੱਲੇ ਨਾੜੂ ਨਾ। ਹਾਂ ਹਾਂ ਆ ਆ ਆ ਵੀ ਪਰਸੋਂ ਹੀ ਆ।
ਆ ਮੈਂ ਪਰਸੋਂ ਦੀ ਸੂਈ, ਪਰਸੋਂ ਸੂਈ।
ਲੈ,
ਇਹਦੇ ਥੱਲੇ ਬੋਲਾ ਹੋਊਗਾ ਕੋਈ ਛੇ ਸੱਤ ਕਿਲੋ, ਛੇ ਕਿਲੋ ਲਾਓ ਜੇ ਬੋਲਾ ਵਾ।
ਇਹ ਵੀ ਤੋਰ ਮੰਨੇ ਆ।
ਪਰਸੋਂ ਦੀ ਸੂਈ ਜੋ, ਸਿੰਗ ਵੇਖੋ ਮਹੀਂ ਦਾ।
ਲੈ ਨਹੀਂ, ਪਸ਼ੂ ਸਾਰੇ ਘਰ ਦੇ ਵੇਚਦੇ ਨਾ?
ਨਹੀਂ ਜੀ, ਬਾਹਰ ਬੱਧੇ ਧੁੱਪੇ, ਛੇ ਪਸ਼ੂ ਬਾਹਰ ਖੜੇ ਆ,
ਅੱਛਾ ਠੀਕ ਆ। ਲੈ ਵੀ ਤੋਰੋ ਕਰਾਂ ਦੀ।
ਵੇਚਿਆ ਨਹੀਂ ਜੋ ਗੁਜ਼ਾਰਾ।
ਹੂੰ, ਆ ਫਿਰ ਚੱਲਦਾ ਫਿਰ ਨਾ।
ਹਾਂਜੀ, ਦੁੱਧ ਆਦਾ ਚੱਲਦਾ ਜਾਂਦਾ।
ਹਾਂ, ਚੱਲਦਾ ਰਹਿੰਦਾ।
ਇਹ ਸੰਦੀਪ ਪਰਸੋਂ ਦੀ ਸੂਈ ਓ, ਛੇ ਸੱਤ ਕਿਲੋ ਬੋਲਾ ਜੋ।
ਹਾਂ। ਹੂੰ, ਆ ਬੱਚਾ ਕਿਹਦਾ?
ਇਹ ਘਰ ਲਾਈ ਝੋਟੀ।
ਅੱਛਾ ਠੀਕ ਆ। ਆ ਜਾ ਮੈਂ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਇਹਦਾ ਬਿਲਕੁਲ ਜਾਇਜ਼, ਪਰਸੋਂ ਦੀ ਮਹੀਂ ਸੂਈ ਤਾਜੀ, ਦੁੱਧ ਮਹੀਂ ਚ ਵਾਧੂ ਦਸ ਕਿਲੋ।
ਹੂੰ ਹੂੰ
ਮੱਝ ਦਾ ਸਿੰਗ ਵੇਖ ਲਓ, ਮੱਝ ਦਾ ਕੱਦ ਵੇਖ ਲਓ, ਚੰਗੀ ਆ।
ਹੂੰ
ਅੱਸੀ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ।
ਲੈ ਉੱਡਦੀਆਂ ਵਾਲਾ ਰੇਟ ਕਰ ਦਈਏ ਸੱਤਰ ਤੇ ਪੰਜ ਛੋਟ ਪੈਂਹਠ।
ਇੱਕੋ ਹੀ ਮੈਨੂੰ ਪਤਾ। ਉਹ ਵੇਖੋ ਆ ਵਾ
ਆਹੋ, ਪੰਜ ਛੋਟ ਪੈਂਹਠ ਤੇ ਦੋ ਹੋਰ ਛੋਟ ਤਰੇਹਠ।
ਡੇਢ ਹਜ਼ਾਰ,
ਵੇਖ ਲਾ ਮੈਂ ਕਿਦਾਂ ਦੀ ਆ, ਇੰਨੇ ਰੁਪਈਆਂ ਦੀ ਦੇਣੀ ਆ ਹੁਣ।
ਹਜ਼ਾਰ ਹੋਰ ਜਾਣ ਦੋ, ਬਾਹਠ ਹਜ਼ਾਰ ਦੀ।
ਇਹ ਚੋਂ ਛੋਟ ਸੌ ਹੀ ਦੇਣੀ ਆ, ਬਾਹਠ ਹਜ਼ਾਰ ਦੀ ਮਹੀਂ ਦੇ ਦਾਂਗੇ।
ਆਹ ਕਿਉਂ, ਠੀਕ ਆ ਲੈ।
ਵੇਖ ਲਾ ਮੱਝ ਕਿੱਡੀ ਚੰਗੀ ਆ, ਦਸ ਕਿਲੋ ਇਹਨੇ ਦੁੱਧ ਚੋਣਾ ਵਾ।
ਹਾਂ ਠੀਕ ਆ।
ਛੋਟਾ ਜਿਹਾ ਮੁੱਲ ਮਹੀਂ ਦਾ ਪਾਇਆ ਵਾ, ਐਂਡ ਹੀ ਕਰਾਤਾ, ਨਿੱਕਾ ਜਿਹਾ ਜਾਇਜ਼ ਰੇਟ ਵਾ।
ਐਂਡ ਐਂਡ ਨਿਕਾ ਜਾ ਬਾਤ, ਠੀਕ ਐਂਡ ਐਂਡ ਹੀ ਕਰਾ ਦੇ। ਲੈ ਵੀ ਗਾਵਾਂ ਖਾਓ।
ਆ ਗਾਂ ਸੂਈ ਜੋ ਤਾਜੀ, ਇਹਨੂੰ ਅੱਜ ਉਹ ਬੱਚਾ ਤਾਜ਼ਾ ਸੂਇਆ, ਤਾਜੀ ਗਾਂ ਸੂਈ ਆ, ਜੇ ਪੰਜਾਂ ਕਿ ਚੌਥਾ ਛੇਵੇਂ ਦਿਨ ਦੀ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਭਾਜੀ? ਹਾਂ, ਦੁੱਧ ਕਿੰਨਾ?
ਪੰਦਰਾਂ ਕਿਲੋ ਕੰਡੇ ਚੜ੍ਹਵਾਂ ਦੁੱਧ ਵਾ।
ਖੋਲ ਮੰਨਿਆ।
ਤੋਰ ਮੰਨੇ
ਲਓ ਜੀ, ਵਿਖਾਓ ਕਰਾ ਸ਼ੰਭੂ ਜੀ ਨੇੜੇ ਹੋ ਕੇ ਤੇ ਨਹੀਂ ਵੇਖੋ ਰ ਖੁਸ਼ੀ ਹੋਣੀ ਹੋਣੀ ਜੀ।
ਮਾਲ ਯਾਰ ਚੰਗਾ ਬੱਧਾ ਹੈ, ਖੁਸ਼ੀ ਹੁੰਦੀ ਆ। ਹਾਂ
ਇੱਥੇ ਘੱਟੋ ਘੱਟ ਸ਼ੰਭੂ ਇੱਕ ਕਿਲੋ ਖੂਨ ਭਾਜਣ ਤੁਹਾਡੇ ਕੋਲ ਆਉਣ ਲੱਗੇ।
ਅੱਛਾ ਜੀ, ਵੇਖ ਗਾਂ ਕਰ ਲੈਂਦੇ ਗੋਇਆ, ਇੱਕ ਮਿੰਟ ਕਰ ਲੈਂਦੇ ਉਧਰ ਕਿਹੜੀਆਂ
ਹਾਂ, ਕਰ ਕਰ ਲੈਂਦੇ।
ਕਰ ਲਾਂਦੇ ਕਰ ਲਾਂਦੇ ਮੰਨਿਆ।
ਚੁਆਈ ਜੋ ਠੀਕ ਹੈ ਜੀ।
ਪੂਰ ਛਟਾ ਹੀ ਕੋਈ ਨਹੀਂ ਤੇ ਪੋਲੀ ਰੂ ਵਰਗੀ।
ਹੂੰ ਠੀਕ ਆ। ਨਹੀਂ ਠੀਕ, ਚਲੋ ਪੰਦਰਾਂ ਕਿਲੋ ਤਿਆਰ।
ਪੰਦਰਾਂ ਕਿਲੋ ਦੁੱਧ ਤਿਆਰ ਵਾ, ਕਾਂ ਭੂਰ ਛਟਾ ਹੀ ਕੋਈ ਨਹੀਂ, ਕਮੀ ਪੇਸ਼ੀ ਕੋਈ ਨਹੀਂ ਹੋਏਗੀ।
ਠੀਕ ਆ। ਚੰਗੀ ਹੈ ਬੈਠ ਨਾ ਜੀ, ਦੁੱਧ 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 ਵਾਲੀ ਆ।
ਹਾਂਜੀ, ਮਗਰ ਵਛਾ ਇਹਦੇ ਡੱਬਾ। ਯਾਰ ਸੰਦੀਪ ਸਿੰਘ ਦੁੱਧ ਵਾਲਾ ਮਾਲ ਹੋਏਗਾ ਤੇ ਗਾਹਕ ਆਏਗਾ।
ਬਿਲਕੁਲ ਬਿਲਕੁਲ ਜੀ।
ਉਹ ਜਗਿਆ ਓਏ ਆ, ਤੂੰ ਵੀ ਆ ਜਾ।
ਹਾਂਜੀ, ਇਹਦੀ ਕੀਮਤ?
ਸੰਦੀਪ ਸਿੰਘ ਵੇਖ ਲਾ ਵੱਡੀ ਵੈੜ ਵਾ, ਅਠਾਰਾਂ ਕਿਲੋ ਵੀਹ ਕਿਲੋ ਦੁੱਧ ਇਹਨੇ ਦੇਣਾ, ਪੰਦਰਾਂ ਕਿਲੋ ਨੈਟ ਦੁੱਧ ਤਿਆਰ ਵਾ। ਦੋ ਟਾਈਮ ਚੋਲੇ ਕੋਈ ਚਾਰ ਟਾਈਮ ਚੋਲੇ, ਭੂਰ ਛਟਾ ਕੋਈ ਨਹੀਂ।
ਹੂੰ
ਮੁੱਲ ਭਾਵੇਂ ਪਝੱਤਰ ਕਰਾ ਲਾ, ਸੱਤਰ ਕਰਾ ਲਾ, ਪੈਂਹਠ ਕਰਾ ਲਾ, ਸੱਠ ਹਜ਼ਾਰ ਦਿੱਤੀ।
ਚਲੋ
ਹਾਂਜੀ, ਪੰਜ ਹੀ ਛੋਟੀ।
ਪਚਵੰਜਾ ਦੇ।
ਆਹੋ, ਅੱਜ ਦੇਣ ਵਾਲਾ ਰੇਟ ਉਹ ਕੀਤਾ ਜੇ ਚੋਂ ਛੋਟ ਕਰਨੀ ਆ, ਵੱਧ ਨਹੀਂ ਕਰਨੀ।
ਚਲੋ ਚਲੋ ਆ ਵੀ ਖੋਲੋ, ਲੈ ਚਲੋ।
ਆ ਕਾਲੀ ਵਸ਼ੀ ਖੋਲ,
ਇਹ ਕਿੰਨਾ ਟਾਈਮ ਹੋ ਗਿਆ ਸਾਨੂੰ?
ਇਹਦੇ ਥੱਲੇ ਉਹ ਬੱਚਾ ਤਾਜ਼ਾ ਸੂਈ, ਇਹ ਵੀ ਪੰਦਰਾਂ ਕਿਲੋ ਬੋਲੀ ਤਿਆਰ ਹੀ, ਪੰਦਰਾਂ ਕਿਲੋ ਨੈਟ ਦੁੱਧ ਤਿਆਰ ਵਾ, ਕਿਤੇ ਸੀਲ ਠੰਡੀ, ਆਹਾ ਕੋਈ ਗੱਲ ਕਰਨ ਵਾਲੀ ਨਹੀਂ ਵੈੜ ਤੇ।
ਹਾਂ, ਪੰਦਰਾਂ ਦਾ ਬੋਲਾ। ਹੂੰ
ਪੰਦਰਾਂ ਕਿਲੋ ਦੁੱਧ ਦੋ ਟਾਈਮ ਕੋਈ ਲੀਟਰ ਮਾਰ ਲੇ,
ਅੱਛਾ, ਨਹੀਂ ਠੀਕ ਹੈ ਫਿਰ।
ਮੋਟੀ ਚੋਣ ਵਾ।
ਲਾਸਟ ਪੀਸ ਹੀ ਆ ਬਸ, ਐ ਨਿੱਕਾ ਜਿਹੀ ਕਰਦੀ ਆ ਬਸ।
ਲਾਸਟ ਲਾਸਟ ਉੱਡਦੇ ਵਾਲਾ ਭਾਅ ਵੇਖ ਲਾ, ਵੱਛੀ ਕਿੱਡੀ ਵੱਡੀ ਆ।
ਹਾਂਜੀ, ਬੋਲੋ।
ਸੰਦੀਪ ਸਿੰਘ, ਇੰਨੀ ਠੰਡੀ ਵਛੀ ਆ ਨਾ, ਧੱਕੇ ਮਾਰ ਮਾਰ ਇਹਨੂੰ ਪਰਾਂ ਕਰੇਗਾ ਨਾ ਤੇ ਫਿਰ ਥਣ ਵੇਖ ਲੱਗਾ ਪਹਿਲਣ ਵਛੀ ਨੂੰ।
ਹੂੰ।
ਤੇ ਪੰਦਰਾਂ ਕਿਲੋ ਹੀ ਵਛੀ ਕੋਲ ਦੁੱਧ ਤਿਆਰ ਵਾ, ਕੱਦ ਵੇਖ ਵਛੀ ਦਾ। ਤੇ ਦੋ ਟਾਈਮ ਚੋਲਣ, ਚਾਰ ਟਾਈਮ ਚੋਲਣ, ਤਸੱਲੀ ਕਰਕੇ ਖੜਨ ਆਪਣੀ।
ਬੋਲੋ ਜੀ।
ਮੁੱਲ ਇਹਦਾ ਵੀ ਪੈਂਹਠ ਹਜ਼ਾਰ ਹੀ। ਇਹ ਇੱਕ ਦਸ ਦੀਆਂ ਦੋਵੇਂ ਹੀ, ਇੱਕ ਦਸ ਦੀਆਂ ਦੋਵੇਂ ਹੀ।
ਚੱਲਣ ਦੇ।
ਇਹ ਜਿਹੜਾ ਮਰਜ਼ੀ ਲੈ ਜੇ, ਚਾਹੇ ਆਹ ਲੈ ਜੇ, ਚਾਹੇ ਕੋਈ ਇਹ ਲੈ ਜੇ।
ਪਚਵੰਜਾ ਪਚਵੰਜਾ ਹਜ਼ਾਰ। ਚਲੋ ਬੁਲਾ ਲਓ।
ਇੱਧਰ ਆ ਵੀਰ, ਆ ਆਪਣਾ ਵੀਰ ਹੈਗਾ ਢਲਵਾਂ ਦੇ ਲਾਗੇ ਬਤਾਲਾ ਇਹਦਾ ਪਿੰਡ ਵਾ।
ਠੀਕ ਆ।
ਇਹਨੂੰ ਵੀਰ ਦੇ ਘਰ ਘੱਟ ਤੋਂ ਘੱਟ ਛੱਬੀ ਸਤਾਈ ਪਸ਼ੂ ਆ ਸੰਦੀਪ ਸਿੰਘ।
ਬਿਲ- ਬਿਲਕੁਲ ਬਿਲਕੁਲ, ਕਿਰਪਾ।
ਕਿਰਪਾ ਬਾਬੇ ਦੀ।
ਤੇ ਪੁੱਛੋ ਇਹਨੂੰ ਵੀ ਸਾਰੀਆਂ ਮਈਆਂ ਟੋਟਲੀ ਇੱਥੋਂ ਗਈਆਂ ਨੇ।
ਠੀਕ ਬਾਈ, ਸਹੀ ਗੱਲ ਬਿਲਕੁਲ।
ਵੱਡੀ ਤੋਂ ਵੱਡੀ ਮੈਂ ਇਹਨੂੰ ਘਲਾਈ ਆ, ਚੰਗੀਆਂ ਨਿਕਲੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਮੈਂ ਕਿਹਾ ਜੀ ਵੀ ਚੰਗੀਆਂ ਤਾਂ ਤਦੇ ਆਉਨੇ।
ਤਾਂ ਹੀ ਤਾਂ ਹੀ ਆਉਂਦੇ।
ਹਾਂਜੀ ਹਾਂਜੀ।
ਅੱਜ ਇਹਨੇ ਫੇਰ ਲੈਣੀਆਂ ਮਈਆਂ।
ਬਿਲਕੁਲ ਬਿਲਕੁਲ।
ਅੱਜ ਜੋੜਾ ਹੀ ਖੜਨਾ ਫਿਰ।
ਅੱਛਾ।
ਤੇ ਉਦਣ ਜਿਹੜਾ ਵੀਰ ਕੋ ਕੋਈ ਗਾਹਕ ਹੁੰਦਾ ਤਾਂ ਵੀ ਇੱਥੇ ਲਿਆਉਂਦਾ ਵਾ। ਯਾਰ ਜੇ ਸੱਚ ਬੋਲਾਂਗੇ ਤੇ ਫਿਰ ਕੰਮ ਚੱਲਣਾ, ਜੇ ਝੂਠ ਮਾਰੀ ਜਾਵਾਂਗੇ ਤੇ ਫਿਰ ਤੇ ਇੰਨਾ ਕੰਮ ਚੱਲਣਾ।
ਹਾਂਜੀ ਹਾਂਜੀ।
ਤੇ ਭਿੰਦੇ ਭਾ ਨੂੰ ਫੋਨ ਕਰਦੀ ਦਾ ਮੱਝਾਂ ਆ ਜਾਂਦੀਆਂ ਪਿੰਡ
ਇਹ ਤਾਂ ਗੱਲ ਸਹੀ ਹੈ।
ਇੱਥੋਂ ਲੱਦ ਕੇ ਘਲਾ ਦਈਦੀਆਂ ਵਾ।
ਬਿਨਾਂ ਪੈਸਿਆਂ ਤੋਂ,
ਅੱਛਾ।
ਹਾਂ,
ਭਾਵੇਂ ਮਹੀਨੇ ਨੂੰ ਦਈਏ, ਵੀਹਾਂ ਨੂੰ ਦਈਏ, ਮੰਗਦਾ ਹੀ ਨਹੀਂ ਵਿਚਾਰਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਐਡਾ ਐਡਾ ਵਧੀਆ ਬੰਦਾ।
ਹੂੰ।
ਚਲੋ ਆਪੋ ਵਿਹਾਰ ਬਣਿਆ ਹੁੰਦਾ, ਠੀਕ ਆ।
ਵਿਹਾਰ ਨਾਲ ਹੀ ਬਈ ਅੱਜ ਕੱਲ੍ਹ।
ਬਸ ਬਸ ਜੇ ਤੁਸੀਂ ਸਾਨੂੰ ਦਿੰਦੇ ਜੋ ਤੇ ਆਪਾਂ ਲੱਦ ਕੇ ਉਸ ਵੇਲੇ ਮਈਆਂ ਫੋਨ ਤੇ ਘਲਾ ਦਿੰਦੇ ਆ।
ਹਾਂ।
ਸਤਾਈ ਅਠਾਈ ਡੰਗਰ ਨੇ ਵੀਰ ਕੋ, ਸਾਰੇ ਆਪਣੇ ਪਸ਼ੂ ਗਏ ਇੱਥੋਂ। ਹੁਣ ਅੱਜ ਵੀ ਚਲੋ ਦੋ ਇਹਨਾਂ ਲੈਣੀਆਂ ਨੇ, ਕੋਈ ਇਦਾਂ ਹੀ ਆ ਗਾਹਕ ਤੁਰਿਆ ਆਉਂਦਾ ਵਾ ਤੇ ਜਿਹੜੇ ਮੇਰੇ ਵੀਰ ਨੇ ਲੈਣੇ ਆ ਆਪਣੇ ਕੋਲ ਅੱਜ ਸੱਤ ਅੱਠ ਪਸ਼ੂ ਆ, ਇੱਥੇ ਆਉਣ ਤਸੱਲੀ ਕਰਕੇ ਖੜਨ। ਕਿਉਂ ਅਸੀਂ ਪੈਸੇ ਲਾਏ ਆ, ਅਸੀਂ ਤੇ ਇੱਕ ਵਾਰ ਲਾਏ ਆ ਤੇ ਕਿਸੇ ਨੇ ਆਪਣੇ ਲਾਉਣੇ ਦੋਰੇ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਸਹੀ ਗੱਲ ਹੈ। ਹਾਂਜੀ ਹਾਂਜੀ।
ਅਸੀਂ ਤੇ ਹੁਣ ਇੱਕ ਵਾਰ ਫਸ ਗਏ ਆ ਤੇ ਗਾੜੀ ਕਿਸੇ ਨੇ ਪੈਸੇ ਲਾਉਣੇ ਆ, ਗਾੜੀ ਕਿਸੇ ਨੇ ਪੈਸੇ ਲਾਉਣੇ।
ਹੂੰ। <laughs> ਹਾਂ ਬਿਲਕੁਲ।
ਤਸੱਲੀ ਕਰਕੇ ਜੇ ਚ ਕਮੀ ਪੇਸ਼ੀ ਹੋਊਗੀ ਉਹ ਚ ਕਮੀ ਪੇਸ਼ੀ ਦੱਸਾਂਗੇ, ਜੇ ਚ ਨਹੀਂ ਹੈਗੀ ਕੋਈ ਉਹ ਚ ਨਹੀਂ ਹੈਗੀ, ਠੀਕ ਹੈ।
ਹੂੰ। ਬਿਲਕੁਲ।
ਦੋ ਦੋ ਟਾਈਮ ਚੋਲਣ, ਚਾਰ ਟਾਈਮ ਚੋਲਣ, ਆਪਣੀ ਤਸੱਲੀ ਕਰਕੇ ਮਾਲ ਖੜਨਾ, ਠੀਕ ਹੈ ਨਾ ਗੱਲ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ। ਹਾਂਜੀ, ਚਲੋ
ਪਿੰਡ ਆਪਣਾ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ, ਅਲੀਵਾਲ ਦੇ ਤੇ ਦਾਲਮ ਦੇ। ਭਿੰਦਾ ਨਾਮ ਮੇਰਾ, ਸਾਰੇ ਵੀਰ ਜਾਣਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।